ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ Suit ਨੇ ਜਿਹੜੇ ਕਿ ਜਾਰਜਟ ਦੇ Suit ਰਹਿਣਗੇ। ਸ਼ਰਟ ਜਾਰਜਟ ਦੀ ਰਹੇਗੀ, ਮਕੈਸ਼ ਵਰਕ ਰਹੇਗਾ ਜੀ ਤੇ ਮਸਲੀਨ ਦੀ ਜਿਹੜੀ ਇਹਨਾਂ ਨਾਲ ਬਾਟਮ ਰਹੇਗੀ ਤੇ ਜਾਰਜਟ ਦਾ ਹੀ ਦੁਪੱਟਾ ਰਹੇਗਾ। ਬਾਕੀ ਇਹਦੀ ਡਿਟੇਲ ਹੈ ਤੁਸੀਂ ਇਸ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਸਾਰੀ ਡਿਟੇਲਿੰਗ ਹੈ ਜਿਹੜੀ ਪ੍ਰੋਪਰਲੀ ਕਲੋਜ਼ ਅਪ ਤੋਂ ਦਿਖਾਈ ਜਾ ਰਹੀ ਹੈ। ਸੋ ਤੁਸੀਂ ਫੈਬਰਿਕ ਤੇ ਵਰਕ ਹੈ ਜਿਹੜਾ ਮੁਕੈਸ਼ ਵਰਕ ਹੈ, ਉਹ ਵੀ ਤੁਸੀਂ ਪ੍ਰੋਪਰਲੀ ਚੈੱਕ ਕਰ ਸਕਦੇ ਹੋ ਤੇ ਦੁਪੱਟਾ ਤੇ ਕਲਰਸ ਜਿਹੜੇ ਸਾਰੇ ਹੀ ਅਵੇਲੇਬਲ ਨੇ। ਤੇ ਇਹਨਾਂ ਦੀ ਪੇਮੈਂਟਸ ਜਿਹੜੀਆਂ ਹੁੰਦੀਆਂ ਨੇ ਔਨਲਾਈਨ ਹੁੰਦੀਆਂ। ਤੁਸੀਂ WhatsApp 'ਤੇ ਜਿਹੜੇ ਆਰਡਰਸ ਹੈ ਉਹ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ ਜੀ। 10 ਤੇ 12 ਡੇਜ਼ ਦੇ ਵਿੱਚ ਹੈ ਜਿਹੜਾ ਪਾਰਸਲ ਰਿਸੀਵ ਹੋ ਜਾਂਦਾ ਹੈ। ਨੈਕਸਟ ਇਹ ਵਾਲਾ Suit ਹੈ ਜਿਹੜਾ ਮਸਲੀਨ 'ਤੇ ਰਹੇਗਾ ਤੇ ਦੁਪੱਟਾ ਵੀ ਮਸਲੀਨ ਦਾ ਹੈ। ਵਰਕ ਹੈ ਜਿਹੜਾ ਸੇਮ ਐਜ਼ it is ਰਹੇਗਾ। ਇਹ ਵਾਲਾ Suit ਹੈ ਜਿਹੜਾ ਕੋਰਾ ਕਾਟਨ ਦੀ ਸ਼ਰਟ ਤੇ ਕੋਰਾ ਕਾਟਨ ਦੀ ਟਾਈ ਡਾਈ ਬਾਟਮ ਤੇ ਮਸਲੀਨ ਦਾ ਦੁਪੱਟਾ ਰਹੇਗਾ ਜੀ। ਨੈਕਸਟ ਇਹ ਵਾਲੇ Suit ਨੇ ਜਿਹੜੇ ਕਿ ਕਰੇਪ ਸਿਲਕ ਦੇ Suit ਨੇ। ਆਲ ਓਵਰ 5 ਮੀਟਰ Suit ਰਹੇਗਾ ਜੀ। ਪ੍ਰਾਈਸ ਮੈਂਸ਼ਨ ਹੈ ਤੇ ਫ੍ਰੀ ਸ਼ਿਪਿੰਗ ਹੈ, ਕੋਈ ਵੀ ਐਕਸਟਰਾ ਚਾਰਜਸ ਨਹੀਂ ਹੋਣਗੇ। ਇਹ ਵਾਲੇ ਪਾਰਟੀ ਵੇਅਰ ਲੁੱਕ ਦੇ ਵਿੱਚ Suit ਆ ਜਾਣਗੇ ਹੈਂਡ ਵਰਕ ਦੇ। ਸੋ ਇਹਨਾਂ ਦੇ ਫੈਬਰਿਕ ਮੈਂਸ਼ਨ ਨੇ ਤੇ ਪ੍ਰਾਈਸ ਵੀ ਜਿਹੜਾ ਇਹਨਾਂ ਦਾ ਮੈਂਸ਼ਨ ਹੈ। ਤੇ ਇਹ ਵਾਲੇ ਫੈਬਰਿਕ ਨੇ ਜਿਹੜੇ ਕਰੇਪ ਦੇ ਫੈਬਰਿਕ ਰਹਿਣਗੇ ਤੇ ਨਾਲ ਦੁਪੱਟਾ ਜਿਹੜਾ ਔਰਗੈਂਜ਼ਾ ਦਾ ਰਹੇਗਾ, ਪਰ ਮੀਟਰ ਦੇ ਹਿਸਾਬ ਨਾਲ ਫੈਬਰਿਕ ਰਹੇਗਾ। ਨੈਕਸਟ ਇਹ ਵਾਲਾ ਫੈਬਰਿਕ ਹੈ ਜਿਹੜਾ ਚਨੌਨ ਦਾ ਹੈ ਤੇ ਕਰੇਪ ਦੀ ਬਾਟਮ ਤੇ ਔਰਗੈਂਜ਼ਾ ਦੇ ਦੁਪੱਟੇ ਨਾਲ ਰਹੇਗਾ ਜੀ।